ਕੋਈ ਫੰਕਸ਼ਨ ਕਰ ਲੀਏ ਕੋਈ ਪੋਜ਼ਿਟਿਵ ਫੰਕਸ਼ਨ ਕਰ ਲੀਏ ਉਹਨਾਂ ਜਿੱਦੇ ਮੈਂ ਫੰਕਸ਼ਨ ਕੀਤਾ ਵੀ ਚਲੋ ਰੋਜ਼ ਦੀ ਗਿਜਕਿਚਰ ਮਕਾਉਣਿਆਂ ਯਾਰ ਆ ਜਾਓ ਉੱਥੇ ਲੁਧਿਆਣੇ ਡਿਬੇਟ ਕਰਦੇ ਆ 1 ਨਵੰਬਰ ਨੂੰ ਕੋਈ ਨਹੀਂ ਆਇਆ ਇਹਨਾਂ ਨੇ ਸਾਡੇ ਇੱਕ ਇੱਕ ਦੋ ਪੀੜੀਆਂ ਤਾਂ ਇਹਨਾਂ ਨੇ ਖਾ ਲੀਆਂ ਹਸਪਤਾਲ ਚਲੇ ਜਾਓ ਸੁੱਤ ਤੈ ਪਹਿਲਾਂ 5 ਲੱਖ ਜਮ੍ਹਾਂ ਕਰਾਓ ਉਹ ਕਹਿੰਦਾ ਚੱਕ ਕੀ ਚ ਕਹਿੰਦਾ 26 ਜਨਵਰੀ ਵਾਲੇ ਚ ਕੁਇਦਰੀ ਵਾਲ ਤੇ ਬਹੁਤ ਮਾਨੇ ਫੋਟੋ ਲਾ ਲਈ ਸੀ ਉਹਦੀ ਉਮੈ ਕਪਰਾ ਕਿੱਥੇ ਲਾ ਲਈ ਸੀ ਦਿਖਾ ਤਾਂ ਦੇ ਅ ਕੱਲ ਪਰਸੋਂ ਡਿਪਾਰਟਮੈਂਟ ਨੇ ਜਾਰੀ ਕਰਤਾ ਵੀ ਕੋਈ ਫੋਟੋ ਨਹੀਂ ਲੱਗੀ ਸੀ ਮੈਂ ਕਿਹਾ ਹੁਣ ਦੱਸ ਸਗਾ ਪਹਿਲਾਂ ਕੀ ਹੋਇਆ ਨਿੱਜੀ ਸੋਚ ਸੀ ਕਹਿੰਦੇ ਲੈ ਆਏ ਹੋਏ ਰੱਬਾ ਨਿੱਜੀ ਸੋਚਾਂ ਨੇ ਬਹੁਤ ਬੇਇਕਤਾ ਇੱਥੇ ਉਹ ਬਣਨੇ ਆਪਣੇ ਰੋੜੇ ਹੋ ਪੰਜਾਬ ਦੇ ਰਾਹਾਂ 'ਚ ਹੋਰ ਰੋੜੇ ਬਣੇ ਨੇ ਕੋਈ ਫੰਕਸ਼ਨ ਕਰ ਲੀਏ ਕੋਈ ਪੋਜ਼ਿਟਿਵ ਫੰਕਸ਼ਨ ਕਰ ਲੀਏ ਉਹਨੇ ਜਿਦਾ ਜਿੱਦੇ ਮੈਂ ਫੰਕਸ਼ਨ ਕੀਤਾ ਵੀ ਚਲੋ ਰੋਜ ਦੀ ਕਿਚ-ਕਿਚਨ ਮਕਾਉਣਿਆਂ ਯਾਰ ਆ ਜਾਓ ਉਥੇ ਲੁਧਿਆਣੇ ਉੱਥੇ ਡਿਬੇਟ ਕਰਦੇ ਆ 1 ਨਵੰਬਰ ਨੂੰ ਕੋਈ ਨਹੀਂ ਆਇਆ ਆਇਆ ਕੋਈ ਉਥੇ ਤੂੰ ਦੇਖਿਆ ਨਾ ਸਾਰਾ ਕੋਈ ਆਇਆ ਕਿਉਂ ਨਹੀਂ ਆਇਆ ਕਿਉਂਕਿ ਪੱਕਾ ਪਤਾ ਸੀ ਕਿ ਅੱਜ ਢੇੜੇ ਜਾਵਾਂਗੇ ਇੱਥੇ ਫਿਰ ਔਰ ਇੱਕ ਤੋਂ ਮੈਨੂੰ ਪਤਾ ਬਹੁਤ ਹੈ ਇਹਨਾਂ ਦਾ ਵੀ ਕੀ ਕੀ ਕੀਤਾ ਕਿਹਨੇ ਕਿਹਨੇ ਪਹਿਲਾਂ ਤੋਂ ਪਤਾ ਜਦੋਂ ਕੈਸਟਾ ਸੀੜੀਆਂ ਕਰਦਾ ਸੀ ਨਾ ਉਦੋਂ ਮੈਂ ਪੋਲੀਟিক্যাল ਸਟਾਇਰ ਕਰਦਾ ਸੀ ਤਾਂ ਮੈਨੂੰ ਉਹਨੂੰ ਜਾਣਕਾਰੀ ਤਾਂ ਰੱਖਣੀ ਪੈਂਦੀ ਸੀ ਇੰਨਾ ਇਹਨਾਂ ਨੇ ਸਾਡੇ ਇੱਕ ਇੱਕ ਦੋ ਪੀੜੀਆਂ ਤਾਂ ਇਹਨਾਂ ਨੇ ਖਾ ਲੀਆਂ ਬਚਪਨ ਖਾ ਗਏ ਜਵਾਨੀ ਖਾ ਗਏ ਬੁਢਾਪਾ ਖਾ ਗਏ ਦੱਸੋ ਕਿਤੇ ਨਹੀਂ ਜਾਣ ਜੋਗੇ ਕੋਈ ਪ੍ਰਾਈਵੇਟ ਹਸਪਤਾਲ ਚਲੇ ਜਾਓ ਸਿੱਧੇ ਪਹਿਲਾਂ 5 ਲੱਖ ਜਮ੍ਹਾਂ ਕਰਾ ਦਿਓ ਕੋਈ ਸਰਕਾਰੀ ਸਕੂਲ ਚ ਕਹਿੰਦੇ ਜੀ ਪੜ੍ਹਾਈ ਹੈ ਨਹੀਂ ਇਹ ਮਦਰਾ ਨਹੀਂ ਕਿ ਟੀਚਰ ਹੈ ਮਾੜੇ ਨੇ ਜਾਂ ਟੀਚਰ ਹੈ ਨਹੀਂ 인ਫਰਾਸਟ੍ਰਕਚਰ ਹੈ ਨਹੀਂ ਸੀ ਜੀ ਇਸ ਵਕਤ ਆਪਣੇ 20000 ਸਰਕਾਰੀ ਸਕੂਲ ਹੈ ਇਸ ਵਕਤ 17 18000 ਸਰਕਾਰੀ ਸਕੂਲਾਂ ਚ ਕੰਮ ਚੱਲ ਰਿਹਾ ਕਿਹਦੀ ਚਾਰ ਦੀਵਾਰੀ ਬਣ ਰਹੀ ਹੈ ਕਿਤੇ ਸਮਾਰਟ ਰੂਮ ਬਣ ਰਹੇ ਨੇ ਕਿਤੇ ਬਾਥਰੂਮ ਬਣ ਰਹੇ ਨੇ ਕਿਤੇ ਫਰਨੀਚਰ ਪਹੁੰਚ ਰਿਹਾ ਹੁਣ ਜਾ ਕੇ ਠੀਕ ਕਰਨ ਲੱਗੇ ਹੁਣ ਦੇਖੋ ਤੁਸੀਂ ਪ੍ਰਾਈਵੇਟ ਚੋਂ ਹਟਾ ਕੇ ਬੱਚਿਆਂ ਨੂੰ ਇਧਰਲੇ ਪਾਸੇ ਲਾਉਣ ਲੱਗੇ ਹੁਣ ਸਾਡੇ ਕੋਲ ਗਿਣਤੀ ਆ ਗਈ ਸਰਕਾਰੀ ਚ ਲਾਉਣ ਲੱਗ ਪਏ ਹੁਣ ਯਕੀਨ ਬਣ ਗਿਆ ਗੱਲ ਤਾਂ ਯਕੀਨ ਦੀ ਹੈ ਦੇਖੋ ਵਿਸ਼ਵਾਸ ਦੀ ਹੈ ਗੱਲ ਤਾਂ ਗੱਲ ਆ ਕੇ ਵਿਸ਼ਵਾਸ ਤੇ ਨਿਭੜ ਜਾਂਦੀ ਸੋ ਇੱਕ ਸ਼ਾਇਰ ਨੇ ਲਿਖਿਆ ਉਹ ਕਹਿੰਦਾ ਜੀਵਨ ਰੁੱਖ ਨੂੰ ਹੱਥੀ ਟੱਕੇ ਨਾ ਮਾਰੋ ਜੀਵਨ ਰੁੱਖ ਨੂੰ ਹੱਥੀ ਟੱਕੇ ਨਾ ਮਾਰੋ ਸਾਹਾਂ ਦੇ ਦਾਣੇ ਚੱਬੋ ਫੱਕੇ ਨਾ ਮਾਰੋ ਗਰੀਬ ਦਾ ਬਾਲ ਖਿਡਾਉਣੇ ਵੇਂਦਾ ਏ ਤਾਂ ਕੀ ਹੋਇਆ ਆਪੇ ਤੁਰ ਜਾਵੇਗਾ ਤੱਕੇ ਨਾ ਮਾਰੋ ਜਿੱਤ ਲੈਣਾ ਤੇ ਖੋਹ ਲੈਣਾ ਇੱਕ ਬਰਾਬਰ ਨਹੀਂ ਹੁੰਦਾ ਘਟੂ ਘਟ ਦੁੱਖੀਆਂ ਨਾਲ ਤਾਂ ਸਾਡੇ ਯੱਕੇ ਨਾ ਮਾਰੋ ਸੋ ਇਹਨਾਂ ਨੂੰ ਦੁੱਖੀਆਂ ਨਾਲ ਯੱਕੇ ਮਾਰਨ ਦੀ ਆਦਤ ਪਈ ਹੋਈ ਹੈ ਜਿਹੜੀ ਕਿ ਹੁਣ ਨਹੀਂ ਹੈ ਬਸ ਇਹੀ ਇਹੀ ਸਭ ਤੋਂ ਵੱਡਾ ਉਹਨਾਂ ਦਾ ਅੰਦਰ ਉਹਨਾਂ ਨੂੰ ਟਿਕਣੀ ਦਿੰਦਾ ਕਿ ਆਮ ਕਰਾਂ ਦਾ ਮੁੰਡਾ ਇਸ ਕੁਰਸੀ ਤੇ ਕਿਵੇਂ ਪਹੁੰਚ ਗਿਆ ਇਹ ਆਮ ਕਰ ਦਾ ਮੁੰਡਾ ਆਮ ਕਰਾਂ ਦੇ ਮੁੰਡੇ ਉਮ ਮਮਲੇ ਮੰਤਰੀ ਕਿਉਂ ਬਣ ਗਏ ਬਸ ਅਸੀਂ ਹੀ ਬਣਦੇ ਹੁੰਨੇ ਆ ਸਾਡੇ ਪੁੱਤ ਪਤੀਜੀ ਬਣਦੇ ਹੁੰਦੇ ਬਸ ਆ ਆਦੂ ਕਰੀ ਹੋਰ ਕੋਈ ਦੁੱਖ ਨਹੀਂ ਔਰ ਇਸ ਦਾ ਕੋਈ ਇਲਾਜ ਹੈ ਨਹੀਂ ਇਹ ਤੁਸੀਂ ਕੀਤਾ ਇਹ ਕੰਮ ਤਾਂ ਤੁਸੀਂ ਕੀਤਾ ਨਾ ਜਦੋਂ ਬਾਈ ਦੇ ਵਿੱਚ ਦੋ ਰਿਜ਼ਲਟ ਆਏ ਤਾਂ ਐਟਾ ਵੱਡੇ ਵੱਡੇ ਜਿਹੜੇ ਕੱਪ ਦੇ ਆਪ ਨੂੰ ਕਹਿੰਦੇ ਸੀ ਸਾਰੇ ਥੱਲੇ ਔਰ ਇੱਕ ਹੋਰ ਪਾ ਆਪਾਂ ਦਾ ਪਿੰਡ ਵਾਲਿਆਂ ਨਾ ਦੇਸੀਆਂ ਆਪਾਂ ਦਾ ਜੇ ਇੱਕ ਕੰਮ ਨਹੀਂ ਹੋਊਗਾ ਦੂਜਾ ਕਰ ਲਾਂਗੇ ਦੂਜੇ ਨੇ ਉਹ ਤੀਜਾ ਕਰਨ ਲਗੇ ਲੀਡਰਾਂ ਦੇ ਚ ਵਾਕਿਆ ਇਹਨਾਂ ਹੋਰ ਕੋਈ ਕੰਮ ਹੀ ਨਹੀਂ ਆਉਂਦਾ ਇਹਨਾਂ ਨੂੰ ਇਹ ਤਾਂ ਜੇ ਸੱਤਾ 'ਚ ਨੇ ਤਾਂ ਠੀਕ ਨੇ ਨਹੀਂ ਤੇ ਇਹਨਾਂ ਨੂੰ ਅੱਖ ਨਹੀਂ ਆਉਂਦਾ ਇੱਕ ਦੂਜੇ 'ਚ ਬਜਦੇ ਫਿਰਦੇ ਰਹਿੰਦੇ ਨੇ ਇਹ ਕਦੇ ਕੰਮ ਕੀਤਾ ਤਾਂ ਇਹ ਨਹੀਂ ਜੀ ਸੋਨੇ ਦਾ ਚਮਚਾ ਮੂੰਹ 'ਚ ਲੈ ਕੇ ਜੰਮੇ ਆ ਜੀ